ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ, ਇੱਕ ਵਾਰੀ ਗ੍ਰੰਥੀ ਸਿੰਘ ਦਾ ਮੁੰਡਾ ਸਕੂਲ ਦੇ ਵਿੱਚ ਗਿਆਰ੍ਹਵੀਂ ਕਲਾਸ ਵਿੱਚ ਦਾਖਲਾ ਲੈਣ ਲਈ ਗਿਆ। ਉੱਥੋਂ ਦੇ ਪ੍ਰਿੰਸੀਪਲ ਮੈਡਮ ਬੜੇ ਸਿਆਣੇ, ਬੜੇ ਸੂਝਵਾਨ ਤੇ ਬੜੇ ਸਮਝਦਾਰ ਸਨ। ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਵਿਦਿਆਰਥੀਆਂ ਦੇ ਕਾਗਜ਼ ਪੱਤਰ, ਡਾਕੂਮੈਂਟਸ ਦੇਖ ਕੇ ਉਹਨਾਂ ਦੀ ਐਡਮਿਸ਼ਨ ਕਰ ਰਹੇ ਸਨ ਔਰ ਉਹਨਾਂ ਨੂੰ ਬੜੇ ਹੀ ਪਿਆਰ ਕਰ ਰਹੇ ਸਨ। ਇੱਦਾਂ ਲਾਈਨ ਲੱਗੀ ਵੀ ਸੀ। ਉਸ ਲਾਈਨ ਦੇ ਵਿੱਚ ਇਹ ਗ੍ਰੰਥੀ ਸਿੰਘ ਦਾ ਬੱਚਾ ਵੀ ਖਲੋ ਗਿਆ। ਚਲਦੀ ਚਲਾਉਂਦੀ ਇਹਦੀ ਵਾਰੀ ਆ ਗਈ ਹੈ ਤੇ ਮੈਡਮ ਨੇ ਜਦੋਂ ਦੇਖਿਆ, ਇਹਦੇ ਸਿਰ ਤੇ ਸੋਹਣਾ ਦਮਾਲਾ ਸਜਾਇਆ, ਬੜੀ ਸੋਹਣੀ ਇਹਦੇ ਸ੍ਰੀ ਸਾਹਿਬ ਪਾਈ, ਹੱਥ ਵਿੱਚ ਕੜਾ ਪਾਇਆ, ਬਾਣਾ ਪਾਇਆ, ਬੜਾ ਹੀ ਸੋਹਣਾ ਲੱਗਦਾ ਸੀ। ਮੈਡਮ ਇਹਨੂੰ ਦੇਖ ਕੇ ਬੜੀ ਪ੍ਰਸੰਨ ਵੀ ਹੋਈ ਔਰ ਜਦੋਂ ਇਹਦੇ ਕਾਗਜ਼ ਪੱਤਰ ਦੇਖੇ, ਤਿੰਨ ਚਾਰ ਸਕੂਲਾਂ ਵਿੱਚ ਉਹਦਾ ਨਾਂ ਕੱਟਿਆ ਹੋਇਆ ਸੀ, ਉਹ ਨਾਲ ਹੀ ਲਾਈ ਬੈਠਾ ਸੀ। ਮੈਡਮ ਦੇਖ ਕੇ ਬੜੀ ਹੈਰਾਨ ਹੋਈ, ਕਹਿੰਦੀ, ਬੇਟਾ ਇਹ ਕੀ ਗੱਲ, ਤੂੰ ਇੱਕ ਸਾਲ ਦੇ ਵਿੱਚ ਤਿੰਨ ਸਕੂਲਾਂ 'ਚ ਨਾਂ ਕਟਾਏ, ਨੰਬਰ ਤੇਰੇ ਠੀਕ ਲੱਗਦੇ ਆ, ਨਲਾਇਕ ਤੂੰ ਲੱਗਦਾ ਨਹੀਂ, ਕੀ ਕਾਰਨ ਹੈ? ਤੇ ਬੱਚਾ ਥੋੜ੍ਹਾ ਸੋਚਣ ਤੋਂ ਬਾਅਦ ਕਹਿਣ ਲੱਗਾ, ਮਾਤਾ ਜੀ, ਮੈਡਮ ਜੀ, ਜਿਹੜਾ ਇਹ ਤਿੰਨ ਚਾਰ ਸਕੂਲਾਂ ਦੇ ਵਿੱਚੋਂ ਨਾਂ ਕੱਟਣ ਦੀ ਅਸਲ ਵਿੱਚ ਕਹਾਣੀ ਇਹ ਹੈ, ਮੇਰੇ ਪਿਤਾ ਜੀ ਜਿੱਥੇ ਵੀ ਜਾਂਦੇ ਨੇ ਉਹਨਾਂ ਨੂੰ ਚਾਰ ਕੁ ਮਹੀਨੇ ਜੋਬ ਮਿਲਦੀ ਹੈ ਤੇ ਬਾਅਦ ਵਿੱਚ ਉਹਨਾਂ ਨੂੰ ਬਦਲ ਦਿੱਤਾ ਜਾਂਦਾ ਹੈ। ਮੈਂ ਇੱਕ ਗਰੀਬ ਘਰ ਦਾ ਬੱਚਾ ਹਾਂ, ਮੇਰੇ ਕੋਲ ਸਾਡੇ ਕੋਲ ਰਹਿਣ ਦੇ ਲਈ ਘਰ ਵੀ ਨਹੀਂ ਹੈਗਾ। ਇਹ ਸੁਣ ਕੇ ਮੈਡਮ ਬੜੀ ਹੈਰਾਨ ਹੋਈ, ਕਹਿਣ ਲੱਗੀ, ਬੇਟਾ ਤੇਰੇ ਪਿਤਾ ਜੀ ਕੀ ਕੰਮ ਕਰਦੇ ਆ? ਕਹਿਣ ਲੱਗਾ, ਬੱਚਾ ਕਹਿਣ ਲੱਗਾ, ਮੇਰੇ ਪਿਤਾ ਜੀ ਗ੍ਰੰਥੀ ਸਿੰਘ ਹਨ। ਮੈਡਮ ਕਹਿੰਦੀ ਵੀ ਗ੍ਰੰਥੀ ਸਿੰਘ ਦਾ ਕੀ ਕੰਮ ਹੁੰਦਾ ਗਾ? ਬੱਚਾ ਕਹਿਣ ਲੱਗਾ, ਜੀ ਗ੍ਰੰਥੀ ਸਿੰਘ ਗੁਰੂ ਗ੍ਰੰਥ ਸਾਹਿਬ ਦਾ ਵਜ਼ੀਰ ਮੰਨਿਆ ਜਾਂਦਾ, ਉਹ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਇਸ਼ਨਾਨ ਪਾਣੀ ਕਰਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦਾ ਹੈ ਤੇ ਲੋਕਾਂ ਨੂੰ ਜਗਾਉਂਦਾ ਹੈ, ਬਾਣੀ ਪੜ੍ਹ ਕੇ ਸੁਣਾਉਂਦਾ। ਦਿਨ ਦੇ ਵਿੱਚ ਵੀ ਉਹ ਲੋਕਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਬੱਚਿਆਂ ਦੀ ਜਨਮ ਦੀ ਅਰਦਾਸ, ਖੁਸ਼ੀ ਗਮੀ ਦੀ ਅਰਦਾਸ, ਜਨਮ ਦਿਨਾਂ ਦੀ ਅਰਦਾਸ, ਹੋਰ ਕੋਈ ਵਿਆਹ ਸ਼ਾਦੀਆਂ ਦੀ ਅਰਦਾਸਾਂ ਬੇਨਤੀਆਂ, ਆਨੰਦ ਕਾਰਜ ਕਰਾਉਣੇ, ਗਮੀ ਦਾ ਕੋਈ ਸਮਾਗਮ ਉਹਦੀ ਅਰਦਾਸ। ਗੱਲ ਕੀ, ਗ੍ਰੰਥੀ ਸਦਾ ਲਈ ਸਾਰੇ ਪਿੰਡ ਦਾ ਭਲਾ ਲੋਚਦਾ, ਭਲਾ ਸੋਚਦਾ ਹੈ। ਮੇਰੇ ਪਿਤਾ ਜੀ ਗ੍ਰੰਥੀ ਸਿੰਘ ਨੇ, ਐਤਕੀ ਸਾਲ ਵਿੱਚ ਉਹਨਾਂ ਨੂੰ ਤਿੰਨ ਗੁਰਦੁਆਰਿਆਂ ਵਿੱਚੋਂ ਬਦਲ ਦਿੱਤਾ ਹੈ। ਇਸ ਕਰਕੇ ਮੈਂ ਤਿੰਨ ਗੁਰਦੁਆਰਾ ਤਿੰਨ ਸਕੂਲਾਂ ਵਿੱਚੋਂ ਨਾਂ ਕਟਾ ਕੇ ਜਿਹੜਾ ਆਇਆ ਹਾਂ। ਮੈਡਮ, ਮੈਂ ਹੁਣ ਤੁਹਾਡੇ ਕੋਲ ਆਇਆ, ਕਿਰਪਾ ਕਰਕੇ ਮੈਨੂੰ ਦਾਖਲ ਕੀਤਾ ਜਾਵੇ। ਮੈਡਮ ਇਹ ਸੁਣ ਕੇ ਬੜੀ ਹੈਰਾਨ ਹੋਈ, ਉਹਦੀਆਂ ਅੱਖਾਂ ਨਮ ਹੋਈਆਂ ਔਰ ਮਨ ਹੀ ਮਨ ਸੋਚਣ ਲੱਗੀ ਕਿ ਇਹ ਇੰਨੇ ਸੋਹਣੇ ਵਿਚਾਰਧਾਰਾ ਵਾਲਾ ਬੱਚਾ ਹੈ, ਇਹਦਾ ਪਿਤਾ ਗੁਰੂ ਘਰ ਦਾ ਵਜ਼ੀਰ ਹੈ, ਜਿਹੜਾ ਸਾਰੇ ਪਿੰਡ ਦੀ ਚੜ੍ਹਦੀ ਕਲਾ ਲੋਚਦਾ ਹੈ, ਬੱਚਿਆਂ ਦਾ ਭਲਾ ਲੋਚਦਾ ਹੈ ਔਰ ਉਹ ਗੁਰਬਾਣੀ ਦਾ ਪ੍ਰਚਾਰ ਕਰਦਾ, ਕਿਸੇ ਨੂੰ ਵੱਧ ਘੱਟ ਕੋਈ ਸ਼ਬਦ ਨਹੀਂ ਕਹਿੰਦਾ, ਹਰ ਵੇਲੇ ਖੁਸ਼ੀ ਤੇ ਖੇੜਿਆਂ ਵਿੱਚ ਰਹਿੰਦਾ ਹੈ। ਪਰ ਕਮਾਲ ਦੀ ਗੱਲ ਹੈ ਕਿ ਗੁਰਦੁਆਰੇ ਵਾਲੇ ਉਹਨੂੰ ਚਾਰ ਮਹੀਨੇ ਰੱਖਦੇ ਨੇ, ਜਦੋਂ ਗ੍ਰੰਥੀ ਸਿੰਘ ਸਾਡੇ ਬੱਚਿਆਂ ਦੇ ਭਵਿੱਖ ਬਾਰੇ ਸੋਚਦਾ, ਉਹਨਾਂ ਦੀ ਪੜ੍ਹਾਈ ਦੀ ਅਰਦਾਸ ਕਰਦਾ, ਫਿਰ ਸਾਡਾ ਕਿਉਂ ਨਹੀਂ ਫਰਜ਼ ਅਸੀਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਬਾਰੇ ਸੋਚੀਏ ਅਤੇ ਉਹਨਾਂ ਦੇ ਭਵਿੱਖ ਬਾਰੇ ਸੋਚੀਏ? ਕਿਉਂ ਅਸੀਂ ਇੱਦਾਂ ਕਰਦੇ ਹਾਂ? ਸਾਨੂੰ ਵੀ ਚਾਹੀਦਾ ਹੈ। ਮਨ ਦੇ ਵਿੱਚ ਉਹ ਸੋਚ ਰਹੀ ਸੀ ਕਿ ਘੱਟੋ ਘੱਟ ਗ੍ਰੰਥੀ ਸਿੰਘ ਨੂੰ ਜਦੋਂ ਕਿਤੇ ਗੁਰਦੁਆਰਾ ਸਾਹਿਬ ਵਿੱਚ ਰੱਖਣ ਤੇ ਘੱਟੋ ਘੱਟ ਪੰਜ ਸਾਲ ਰੱਖਣ, ਜੇ ਪੰਜ ਸਾਲ ਨਹੀਂ ਤੇ ਦੋ ਸਾਲ ਤਾਂ ਰੱਖਣ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਕੋਈ ਬੇਸ ਬਣੇ। ਜੇ ਉਹਨਾਂ ਨੂੰ ਤੋਰਨਾ ਵੀ ਹੈ ਤਾਂ ਉਹਨਾਂ ਦੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਬਾਰੇ ਵੀ ਸੋਚਿਆ ਜਾਵੇ, ਤਾਂ ਹੀ ਉਹ ਖੁਸ਼ ਹੋ ਕੇ ਸਨਮਾਨ ਸਹਿਤ ਗੁਰੂ ਘਰ ਦਾ ਪ੍ਰਚਾਰ ਕਰਨਗੇ, ਗੁਰਸਿੱਖੀ ਦਾ ਪ੍ਰਚਾਰ ਕਰਨਗੇ ਔਰ ਸਾਡੇ ਪਿੰਡ ਬਾਰੇ ਚੰਗੀ ਤੇ ਉੱਚੀ ਸੋਚ ਰੱਖਣਗੇ। ਇੱਦਾਂ ਉਹਨਾਂ ਦੇ ਨਾਲ ਹੋਣਾ ਚਾਹੀਦਾ। ਮਨ ਹੀ ਮਨ ਮੈਡਮ ਸੋਚ ਰਹੇ ਸੀ ਔਰ ਬੜੀ ਪ੍ਰਸੰਨ ਹੋਈ। ਉਹਨੇ ਬੱਚੇ ਨੂੰ ਜੱਫੀ ਪਾ ਕੇ ਸਨਮਾਨ ਦਿੱਤਾ, ਉਹਦਾ ਮੱਥਾ ਚੁੰਮਿਆ, ਕਹਿੰਦੀ, ਪੁੱਤਰ ਕੋਈ ਗੱਲ ਨਹੀਂ ਹੈ, ਹੁਣ ਤੁਸੀਂ ਦੋ ਸਾਲ ਜਾਂ ਤਿੰਨ ਸਾਲ ਜਿੰਨੀ ਵੀ ਇੱਥੇ ਪੜ੍ਹਾਈ ਕਰਨੀ ਹੈ ਮੇਰੇ ਕੋਲ ਰਹਿਓ, ਅਦਰਵਾਈਜ਼ ਤੁਹਾਡੀ ਬਦਲੀ ਵੀ ਹੁੰਦੀ ਹੈ, ਭਾਵ ਤੁਹਾਨੂੰ ਬਦਲਿਆ ਵੀ ਜਾਂਦਾ, ਤਾਂ ਤੁਸੀਂ ਮੇਰੇ ਘਰ ਵਿੱਚ ਰਹਿ ਸਕਦੇ ਹੋ। ਮੇਰੇ ਬੱਚੇ ਵਿਦੇਸ਼ ਗਏ ਨੇ, ਤੁਸੀਂ ਮੇਰੇ ਬੱਚਿਆਂ ਦੇ ਸਮਾਨ ਹੀ ਹੋ, ਮੈਂ ਤੁਹਾਡੀ ਪੜ੍ਹਾਈ ਦਾ ਖਰਚਾ ਵੀ ਚੁੱਕਾਂਗੀ। ਜੇ ਤੁਹਾਡਾ ਪਿਤਾ ਸਾਡੇ ਬੱਚਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਸਕਦਾ, ਕੀ ਮੈਂ ਉਹਨਾਂ ਦਾ ਇੱਕ ਬੱਚਾ ਨਹੀਂ ਪੜ੍ਹਾ ਸਕਦੀ? ਇਹ ਸੁਣ ਕੇ ਬੱਚਾ ਬੜਾ ਪ੍ਰਸੰਨ ਹੋਇਆ। ਉਹ ਸੋਚ ਰਿਹਾ ਸੀ, ਕਾਸ਼ ਮੈਡਮ ਤੁਹਾਡੇ ਘਰ ਵਿੱਚ ਗੁਰਦੁਆਰਾ ਹੁੰਦਾ, ਮੇਰਾ ਪਿਤਾ ਉੱਥੇ ਗ੍ਰੰਥੀ ਦੀ ਸੇਵਾ ਕਰਦਾ ਤੇ ਮੈਂ ਪੜ੍ਹਦਾ, ਕਿੰਨੀ ਖੁਸ਼ੀ ਦੀ ਗੱਲ ਸੀ। ਇਹ ਸੁਣ ਕੇ ਬੱਚੇ ਨੂੰ ਬਹੁਤ ਜ਼ਿਆਦਾ ਪ੍ਰਸੰਨਤਾ ਹੋਈ। ਉਹਨੇ ਘਰੇ ਆ ਕੇ ਆਪਣੇ ਪਿਤਾ ਜੀ ਨੂੰ ਦੱਸਿਆ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਉਹਨਾਂ ਉਸ ਮੈਡਮ ਦੇ ਪਰਿਵਾਰ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਹੈ। ਸੋ ਸਾਨੂੰ ਜ਼ਰੂਰਤ ਹੈ ਅਸੀਂ ਗ੍ਰੰਥੀ ਸਿੰਘਾਂ ਦੇ ਬੱਚਿਆਂ ਦੀ ਪੜ੍ਹਾਈ ਬਾਰੇ ਜ਼ਰੂਰ ਸੋਚੀਏ। ਠੀਕ ਹੈ, ਊਣਤਾਈਆਂ ਵੱਧ ਘੱਟ ਕਿਸੇ ਨਾ ਕਿਸੇ ਵਿੱਚ ਹੋ ਸਕਦੀਆਂ ਨੇ, ਪਰ ਉਹਨਾਂ ਦੇ ਬੱਚਿਆਂ ਵਿੱਚ ਕੋਈ ਊਣਤਾਈਆਂ ਨਹੀਂ ਹੁੰਦੀਆਂ। ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹਨਾਂ ਦੇ ਭਵਿੱਖ ਬਾਰੇ ਸਾਨੂੰ ਸੋਚਣ ਦੀ ਬਹੁਤ ਜ਼ਰੂਰਤ ਹੈ। ਜਦੋਂ ਵੀ ਅਸੀਂ ਕੋਈ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਵਿੱਚ ਰੱਖਦੇ ਹਾਂ ਤਾਂ ਉਹਨੂੰ ਵੱਧ ਤੋਂ ਵੱਧ ਪੰਜ ਸਾਲ ਜਾਂ ਘੱਟੋ ਘੱਟ ਦੋ ਸਾਲ ਦਾ ਸਮਾਂ ਜ਼ਰੂਰ ਦਿੱਤਾ ਜਾਵੇ, ਤਾਂ ਕਿ ਉਹਦੇ ਬੱਚੇ ਪੜ੍ਹ ਸਕਣ, ਉਹ ਵੀ ਚੰਗੇ ਇਨਸਾਨ ਬਣ ਕੇ ਜਗਤ ਨੂੰ ਚੰਗੀ ਸੇਧ ਦੇ ਸਕਣ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।